ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਜਿਵੇਂ ਫੈਂਸੀ ਸੂਟ ਹੁੰਦੇ ਨੇ, ਕਢਾਈ ਵਾਲੇ ਨੇ, ਇਸ ਤਰੀਕੇ ਨਾਲ ਦੇਖੋ, ਠੀਕ ਹੈ, ਹੈਂਡ ਵਰਕ ਕਢਾਈ ਹੈ। ਆਪਾਂ ਇਸ ਤਰ੍ਹਾਂ ਡਬਲ ਕਰਕੇ ਕਢਾਈ ਨਾਲ ਕਢਾਈ ਮੈਚ ਕਰਕੇ, ਕਢਾਈ ਨਾਲ ਕਢਾਈ ਮਿਲਾ ਕੇ ਆਪਾਂ ਸੂਈ ਜਾਂ ਕੋਈ ਵੀ ਪਿੰਨ ਦੀ ਵਰਤੋਂ ਕਰਕੇ ਇਹਨੂੰ ਇੱਕ ਬਰੋਬਰ ਕਰ ਸਕਦੇ ਹਾਂ। ਇਹ ਵੀ ਕਟਾਈ ਕਰਨਗੇ ਕੱਪੜਾ ਕਿਸਕੇ ਨਾ, ਜਿਹੜੀ ਕਢਾਈ ਹੈ ਅੱਗੇ ਪਿੱਛੇ ਨਾ ਹੋਵੇ। ਇਹ ਹੈਗਾ ਆਪਾਂ ਕੱਪੜਾ ਸਾਰਾ ਕਰਕੇ ਵਿਛਾ ਲਿਆ। ਇਹ ਕਮੀਜ਼ ਦੀ ਲੰਬਾਈ ਆਪਾਂ ਤਿਆਰ ਕਰਨੀ ਹੈ ਬਿਆਲੀ ਇੰਚ, ਹਿੱਪ ਕਰਨੀ ਹੈ ਬਾਈ ਇੰਚ ਤਿਆਰ, ਠੀਕ ਹੈ ਜੀ। ਬਿਆਲੀ ਲੰਬਾਈ ਤੇ ਬਾਈ ਹਿੱਪ। ਤੇ ਇਹਦੇ ਲਈ ਹੁਣ ਆਪਾਂ ਨੂੰ ਕੱਪੜਾ ਦੇਖੋ, ਆਪਾਂ ਕਢਾਈ ਨਾਲ ਕਢਾਈ ਬਰੋਬਰ ਕਰ ਲਈ, ਬਰੋਬਰ ਕਰਕੇ ਸੂਈ ਲਗਾ ਲਈ। ਤੇ ਇੱਥੋਂ ਆਪਾਂ ਕੀ ਕਰਨਾ ਸੀ, ਬਾਈ ਦੇ ਵਿੱਚ ਚਾਰ ਪਲੱਸ ਕਰਕੇ ਹੋ ਗਿਆ ਛੱਬੀ, ਤੇ ਛੱਬੀ ਦਾ ਹਾਫ ਹੋਣਾ ਸੀ ਤੇਰਾਂ, ਠੀਕ ਹੈ ਜੀ। ਆਹ ਲਓ, ਤੇਰਾਂ ਹੁਣ ਆਪਣਾ ਆ ਗਿਆ ਇੱਥੇ, ਠੀਕ ਹੈ ਜੀ। ਜਿਹੜਾ ਇੱਧਰ ਵਾਲੀ ਸਾਈਡ ਦਾ ਕੱਪੜਾ ਇਹ ਤੇ ਦੇਖੋ ਬਚ ਗਿਆ ਆਪਣਾ ਦੋ ਇੰਚ ਆਪਾਂ ਨੂੰ ਰੈਡੀ ਕਰਨ ਵਾਸਤੇ। ਜਿਹੜਾ ਉੱਪਰ ਵਾਲਾ ਕੱਪੜਾ ਹੈ ਉਹ ਬਚ ਘੱਟ ਬਚਿਆ ਆਪਣਾ, ਡੇਢ ਇੰਚ ਘੱਟ ਆ। ਇਹਦੇ ਬਾਰੇ ਹੁਣ ਆਪਾਂ ਦੱਸਾਂਗੇ ਤੁਹਾਨੂੰ ਵੀ ਕਿਵੇਂ ਆਪਾਂ ਇਹਦੀ ਸੈਟਲਮੈਂਟ ਕਰਨੀ ਹੈ। ਇਸ ਤਰੀਕੇ ਹੁਣ ਆਪਾਂ ਤੁਹਾਨੂੰ ਦੱਸਿਆ ਇਹ ਕੱਪੜਾ ਸਾਰਾ ਕਰਕੇ ਵਿਛਾ ਲਿਆ ਵੀ ਕਿੰਨਾ ਆਪਣੇ ਕੋਲ ਕੱਪੜਾ ਘੱਟ ਆ। ਤੇ ਆਪਾਂ ਲੰਬਾਈ ਲਾਣੀ ਇੱਥੇ, ਜਿਵੇਂ ਹੁਣ ਆਪਾਂ ਉਹਨਾਂ ਦੀ ਤਿਆਰ ਹੈਗੀ ਹੈ ਬਿਆਲੀ ਇੰਚ ਕਮੀਜ਼ ਤਿਆਰ ਕਰਨਾ। ਇੱਥੋਂ ਕਢਾਈ ਤੋਂ ਲੈ ਲਿਆ, ਜਿਹੜਾ ਨੀਚੇ ਰਾਫ ਕੱਪੜਾ ਵਾ ਉਹਨੂੰ ਆਪਾਂ ਵਿੱਚ ਨਹੀਂ ਕਰਨਾ ਐਡਜਸਟਮੈਂਟ। ਇੱਥੋਂ ਲੈ ਕੇ ਇੱਕ ਇੰਚ ਦੀ ਲੰਬਾਈ ਵੱਧ ਲਗਾਣੀ, ਬਿਆਲੀ ਤਿਆਰ ਕਰਨਾ ਤਾਂ ਆਪਾਂ ਤਰਤਾਲੀ ਇੰਚ ਤੇ ਲਗਾ ਲੈਣੀ। ਇਸ ਤਰ੍ਹਾਂ ਤਿੰਨ ਵਾਰੀ ਆਪਾਂ ਨਿਸ਼ਾਨੀ ਲਗਾ ਲੈਣੀ ਹੁੰਦੀ ਹੈ। ਫੈਂਸੀ ਸੂਟ ਦਾ ਕੱਪੜਾ ਜਿਹੜਾ ਵਾ ਅੱਗੇ ਪਿੱਛੇ ਨਾ ਹੋਵੇ। ਤਰਤਾਲੀ ਇੰਚ ਤੇ ਇੱਕ ਆਪਾਂ ਲਾਉਣਾ ਇਹਦੇ ਕੋਲ ਸਾਈਡ ਤੋਂ ਸਾਈਡ। ਹੁਣ ਕਢਾਈ ਦੀ ਆਪਣੀ ਸ਼ੇਪ ਜਿਹੜੀ ਆ ਸਿੱਧੀ ਇਸ ਤਰੀਕੇ ਇਹ ਆ ਗਈ। ਹੁਣ ਇੱਥੋਂ ਫੇਰ ਆਪਾਂ ਤਰਤਾਲੀ ਇੰਚ ਆਪਣੀ ਇਹ ਇੱਥੇ ਆ ਗਈ। ਇੱਥੋਂ ਆਪਾਂ ਚਾਹੇ ਸਕੇਲ ਧਰ ਕੇ ਸਿੱਧਾ ਕਰ ਸਕਦੇ, ਚਾਹੇ ਐਂਚੀ ਟੇਪ ਨਾਲ, ਜਿਸ ਤਰ੍ਹਾਂ ਵੀ ਆਪਾਂ ਨੂੰ ਸਹੀ ਲੱਗੇ। ਤੇ ਹੁਣ ਆਪਾਂ ਕੱਪੜੇ ਨੂੰ ਉੱਪਰ ਦੇਖੋ, ਕੱਪੜਾ ਆਪਣਾ ਆ ਗਿਆ ਸਾਢੇ ਗਿਆਰਾਂ ਤੇ ਨੀਚੇ ਵਾਲਾ ਆਪਾਂ ਲਾ ਲਿਆ ਤੇਰਾਂ ਇੰਚ। ਤੇਰਾਂ ਤੋਂ ਪੂਰਾ ਵੱਧ ਲੱਗ ਜੇ, ਘੱਟ ਨਹੀਂ ਲਾਣਾ, ਕਿਉਂਕਿ ਕੱਪੜੇ ਫੈਂਸੀ ਸੂਟ ਦੇ ਵਿੱਚ ਕੱਪੜਾ ਰਹਿ ਜੇ ਤੇ ਕੋਈ ਗੱਲ ਨਹੀਂ। ਹੁਣ ਆਪਾਂ ਤੇਰਾਂ ਤੇਰਾਂ ਇੰਚ ਦੀ ਨਿਸ਼ਾਨੀ ਇਸ ਤਰੀਕੇ ਲਗਾਣੀ ਹੈ। ਤੇਰਾਂ ਦੇ ਵੀ ਆਪਾਂ ਬਾਹਰਲੇ ਪਾਸੇ ਆ ਨਿਸ਼ਾਨੀ ਲਗਾ ਲਈਏ ਵੀ ਤੇਰਾਂ ਤੋਂ ਵੱਧ ਲੈਣਾ ਮੈਂ, ਆਪਾਂ ਘੱਟ ਨਹੀਂ ਲੈਣਾ ਹੈਗਾ ਕੱਪੜਾ। ਇਸ ਤਰੀਕੇ ਹੁਣ ਆਪਾਂ ਕਟਾਈ ਕਰਾਂਗੇ ਇਹਦੀ।
ਇਸ ਤਰੀਕੇ ਹੁਣ ਆਪਣੀ ਕਟਾਈ ਹੋ ਗਈ ਹੈ। ਇਹ ਕੱਪੜਾ ਥੋੜ੍ਹਾ ਜਿਹਾ ਵੱਧ ਤਾਂ ਰੱਖਿਆ, ਕਈ ਵਾਰੀ ਜਿਹੜੇ ਫੈਂਸੀ ਸੂਟ ਹੁੰਦੇ ਨੇ ਜਿਹੜੀ ਉਹਨਾਂ ਦੀ ਗੁੰਜਾਇਸ਼ ਵਿੱਚ ਵੱਧ ਛੱਡ ਦਿਆ ਕਰੋ, ਕਿ ਕਈ ਵਾਰੀ ਕੱਪੜਾ ਵਾਸ਼ ਕਰਨ ਤੋਂ ਬਾਅਦ ਸੁੰਗੜ ਜਾਂਦਾ ਵੇ। ਜੇ ਸੁੰਗੜਿਆ ਕੱਪੜਾ ਹੋਏ, ਜੇ ਵਿੱਚ ਗੁੰਜਾਇਸ਼ ਹੋ ਗਈ ਤਾਂ ਆਪਣੀ ਬਾਅਦ 'ਚ ਵੀ ਆਪਾਂ ਉਹਦੀ ਵਰਤੋਂ ਕਰ ਸਕਦੇ ਹਾਂ। ਹੁਣ ਆਪਾਂ ਜਿਹੜਾ ਜੋੜ ਪਾਉਣਾ ਵਾ, ਦੇਖੋ ਇਹਦਾ ਤਕਰੀਬਨ ਆਪਾਂ ਹਾਂ ਦੋ ਇੰਚ ਦਾ ਜੋੜ ਪਾਉਣਾ ਵਾ, ਠੀਕ ਹੈ। ਦੋ ਇੰਚ ਦੀ ਬਜਾਏ ਵੀ ਆਪਾਂ ਹੁਣ ਢਾਈ ਇੰਚ ਦਾ ਕੱਪੜਾ ਕੱਟਾਂਗੇ, ਵੀ ਅੱਧਾ ਇੰਚ ਇਹਦੀ ਸੀਨ ਚਲ ਜਾਣੀ ਅੰਦਰ, ਅੱਧਾ ਇੰਚ ਇੱਧਰੋਂ ਚਲ ਜਾਣੀ। ਇਹਦੇ ਕਰਕੇ ਆਪਾਂ ਪੂਰਾ ਨਹੀਂ ਕਰਨਾ, ਪਹਿਲਾਂ ਤੀਰੇ ਦਾ ਡਰਾਫਟ ਕਰਕੇ ਉਸ ਤੋਂ ਨੀਚੇ ਜਿਹੜਾ ਕੱਪੜਾ ਘੱਟ ਹੋਏਗਾ ਫਿਰ ਆਪਾਂ ਜੋੜ ਪਾਵਾਂਗੇ, ਨਾਲੇ ਆਪਣਾ ਕੱਪੜਾ ਬਚ ਜਾਏਗਾ। ਅੱਗੇ ਜਿਹੜਾ ਆਪਾਂ ਆਹ ਜਿਹੜੇ ਕੱਪੜੇ ਦੀ ਕਟਾਈ ਕਰਨੀ ਤਕਰੀਬਨ ਸਾਢੇ ਸੱਤ ਅੱਠ ਇੰਚ ਦੀ, ਇਹ ਜਿਹੜਾ ਕੱਪੜੇ ਦਾ ਆਪਣਾ ਵੇਸਟ ਨਾ ਜਾਏਗਾ। ਹੁਣ ਆਪਾਂ ਜਿਹੜਾ ਪਿੱਛੇ ਵਾਲਾ ਪੱਲਾ ਵੇ ਉਹ ਪੂਰਾ ਪ੍ਰੋਪਰ ਲਾਹ ਕੇ ਉਸ ਤੋਂ ਬਾਅਦ ਫਿਰ ਆਪਾਂ ਤੀਰੇ ਦਾ ਡਰਾਫਟ ਕਰਕੇ ਤੇ ਜਿਹੜਾ ਜੋੜ ਹੈਗਾ ਉਸ ਤੋਂ ਬਾਅਦ ਪਾਵਾਂਗੇ। ਇਸ ਤਰੀਕੇ ਆਪਣਾ ਜੇ ਸੂਟ ਕਢਾਈ ਵਾਲਾ ਫੈਂਸੀ ਦਾ ਤੇ ਆ ਜਾਏਗਾ ਨਾ ਲੰਬਾਈ। ਇਸ ਤਰੀਕੇ ਹੁਣ ਆਪਾਂ ਕੱਟਾਂਗੇ ਪਿੱਛੇ ਵਾਲਾ ਬੈਕ ਪੱਲਾ। ਬੈਕ ਪੱਲੇ ਲਈ ਆਪਾਂ ਸਭ ਤੋਂ ਪਹਿਲਾਂ ਇਧਰੋਂ ਨਿਸ਼ਾਨੀ ਲਾਣੀ ਹੈ ਤੇਰਾਂ ਇੰਚ ਤੇ। ਇਸ ਤਰ੍ਹਾਂ ਨਿਸ਼ਾਨੀ ਲਗਾ ਕੇ ਲਗਾਉਣ ਤੋਂ ਬਾਅਦ ਜਿਹੜੀ ਆਪਾਂ ਨਿਸ਼ਾਨੀ ਲਗਾਈ ਹੈ ਇਹਨੂੰ ਆਪਾਂ ਉੱਪਰ ਰੱਖ ਲੈਣਾ, ਪ੍ਰੈਸ ਪ੍ਰੈਸ ਔਨ ਕਰ ਲਈ ਦੀ ਹੈ, ਵੀ ਪ੍ਰੈਸ ਨਾਲ ਭਾਨ ਪਾ ਲਈ ਦੀ ਹੈ। ਫਿਰ ਜਦੋਂ ਆਪਾਂ ਕੱਚਾ ਕਰਨੇ ਆ ਕਈ ਵਾਰੀ ਤਾਂ ਪ੍ਰੈਸ ਦੀ ਸੈਂਟਰ ਤੋਂ ਸੈਂਟਰ ਵਾਲੀ ਨਿਸ਼ਾਨੀ ਜਿਹੜੀ ਹੁੰਦੀ ਹੈ ਉਹਦੇ ਨਾਲ ਲਾਉਣ ਅਟੈਚ ਕਰਕੇ ਸੈਂਟਰ 'ਚ ਸੀਨ ਲਾ ਲਈ ਦੀ ਹੈ, ਵੀ ਕੱਪੜਾ ਜਿਹੜਾ ਖਿਸਕੇ ਨਾ ਪਲੇਟ ਪਲੋਈਆਂ ਪਾਉਣ ਵਾਸਤੇ। ਪਿੱਛੇ ਵਾਲੇ ਪੱਲੇ ਦਾ ਕੋਈ ਆਪਾਂ ਜੋੜ ਨਹੀਂ ਪਾਉਣਾ ਹੈਗਾ। ਆਪਣੀ ਲੈਂਥ ਜਿਹੜੀ ਹੁਣ ਆਪਾਂ ਬਿਆਲੀ ਇੰਚ ਤਿਆਰ ਕਰਨਾ ਤੇ ਇਹਦੀ ਤਿਆਰ ਆਪਾਂ ਕਟਾਈ ਕਰਾਂਗੇ ਚਾਰ ਇੰਚ ਵਿੱਚ ਹੋਰ ਪਲੱਸ ਕਰਕੇ। ਇਹ ਆਪਾਂ ਕੱਟਣ ਲੱਗੇ ਧਿਆਨ ਦੇਣਾ, ਕਈ ਵਾਰੀ ਪਿੱਛੇ ਵਾਲਾ ਪੱਲਾ ਜਿਹੜਾ ਕੱਪੜਾ ਘੱਟ ਰਹਿ ਜਾਂਦਾ ਵਾ। ਇੱਥੇ ਤੱਕ ਆਪਣਾ ਆ ਗਿਆ ਬਿਆਲੀ ਤੇ ਚਾਰ ਛਿਆਲੀ। ਇਸ ਤਰ੍ਹਾਂ ਹੁਣ ਤੁਸੀਂ ਇੱਧਰੋਂ ਕਟਾਈ ਕਰਦੇ ਆ ਜਾਓ, ਉਧਰੋਂ ਕਟਾਈ ਕਰੋ। ਇਹ ਮੈਚਿੰਗ ਸੂਟ ਆ, ਸਲਵਾਰ ਦਾ ਕੱਪੜਾ ਅਲੱਗ ਆ। ਇਸ ਤਰ੍ਹਾਂ ਇਹਦੀ ਕਟਾਈ ਕਰਕੇ ਫਿਰ ਬਾਹਾਂ ਦਾ ਵੀ ਕੱਪੜਾ ਦਿੱਤਾ ਹੋਇਆ, ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਕਿੱਦਾਂ ਆਪਾਂ ਮੋਢੇ ਨੂੰ ਬਰੋਬਰ ਲੈ ਕੇ ਆਉਣਾ। ਕਮੀਜ਼ ਦੇ ਉੱਤੇ ਆਪਾਂ ਦੋਨੇ ਪੱਲਾਂ ਦੀ ਲੰਬਾਈ ਤੇ ਚੌੜਾਈ ਦੀ ਕਟਾਈ ਕਰਕੇ ਉਸ ਸਾਈਡ ਤੇ ਰੱਖ ਲਿਆ। ਹੁਣ ਆ ਗਿਆ ਆਪਣਾ ਬਾਜੂ ਵਾਸਤੇ ਕੱਪੜਾ। ਬਾਜੂ ਦੀ ਇਸ ਤਰ੍ਹਾਂ ਕਢਾਈ ਦਿੱਤੀ ਹੋਈ ਇਹਨਾਂ ਨੇ, ਇਹਨਾਂ ਨੇ ਕਢਾਈ ਦੇ ਅੱਗੇ ਛੱਡਿਆ ਹੋਇਆ ਵਾ, ਦੱਸਦੇ ਹਾਂ ਤੁਹਾਨੂੰ ਆਪਾਂ।
ਤਿੰਨ ਇੰਚ ਥੋੜ੍ਹਾ ਜਿਹਾ ਘੱਟ ਆ, ਢਾਈ ਇੰਚ ਮੰਨ ਕੇ ਲਾ ਲਓ, ਢਾਈ ਇੰਚ ਛੱਡਿਆ ਹੋਇਆ, ਆਪਣੀ ਲੇਡੀ ਹੋ ਜਾਣੀ ਇਹਦੀ ਆਰਾਮ ਨਾਲ। ਕੰਨੀ ਕੱਟ ਦਿਓ ਵਿੱਚੋਂ, ਦੋ ਇੰਚ ਰਹਿ ਜਾਏਗੀ। ਤੇ ਬਾਜੂ ਤਿਆਰ ਕਰਨੀ ਆ ਆਪਾਂ ਉਹਨਾਂ ਦੀ। ਇਹ ਆਪਾਂ ਨੂੰ ਕੱਪੜਾ ਪਹਿਲਾਂ ਵਿੱਚੋਂ ਮਿਣਨਾ ਪਏਗਾ ਕਿੰਨਾ ਇੰਚ ਰੱਖ ਸਕਦੇ ਆਪਾਂ। ਵੀਹ ਇੰਚ ਇੱਥੋਂ ਰੱਖ ਸਕਦੇ ਹਾਂ। ਆਪਣੀ ਉੱਨੀ ਸਾਢੇ ਅਠਾਰਾਂ ਬਾਜੂ ਜਿਹੜੀ ਇਹ ਤਿਆਰ ਰਹਿ ਜਾਣੀ ਹੈ। ਕਿ ਇਹ ਵੀ ਆਪਾਂ ਨੇ ਦੋ ਇੰਚ ਇੱਧਰ ਕੱਪੜਾ ਬਚ ਗਿਆ, ਦੋ ਸਵਾ ਦੋ ਉਹਨਾਂ ਕੇ ਆਪਣਾ ਇੱਧਰ ਆ ਸਵਾ ਦੋ ਢਾਈ ਬਸ। ਇਹਦੀ ਵੀ ਹੁਣ ਆਪਾਂ ਕਟਾਈ ਕਰਨੀ। ਕਈ ਵਾਰੀ ਕੀ ਕੀਤਾ ਹੁੰਦਾ, ਜਿਹੜਾ ਵਰਕ ਕੀਤਾ ਹੁੰਦਾ, ਚੈਨਾਂ ਬਣਾਈਆਂ ਹੁੰਦੀਆਂ, ਇਹ ਟੇਢੀਆਂ ਬਣਾ ਦਿੰਦੇ ਨੇ। ਇਹਦੀ ਵੀ ਦੇਖੋ ਟੇਢੀ ਹੈ, ਇੱਧਰੋਂ ਆਣ ਕੇ ਇੱਧਰ ਨੂੰ ਟੇਢੀ ਕੀਤੀ ਹੋਈ ਹੈ। ਇਹ ਹੁਣ ਆਪਾਂ ਨੂੰ ਬਾਂਹ ਦੀ ਜਿਹੜਾ ਮੂਹਰੀ ਬਣਾਉਣੀ ਹੁੰਦੀ ਉਦੋਂ ਸਹੀ ਕਰਨੀ ਪੈਂਦੀ ਹੈ, ਚੈਨ ਇੱਕ ਬਰੋਬਰ ਰਹੇ ਕਿ ਡਿਜ਼ਾਈਨ ਦੀ ਲੁੱਕ ਜਿਹੜੀ ਉਹਨੂੰ ਸਹੀ ਕਰਨ ਵਾਸਤੇ। ਹੁਣ ਇਸ ਤਰੀਕੇ ਦੇਖਣਾ ਵੀ ਜਿਹੜਾ ਫਲਾਵਰ ਹੈ ਇਹਨੂੰ ਆਪਾਂ ਸੈਂਟਰ 'ਚ ਰੱਖਣਾ ਹੈ ਬਾਜੂ ਦਾ। ਠੀਕ ਸੇਮ ਬਰੋਬਰ ਆ ਗਿਆ। ਇਸੇ ਤਰ੍ਹਾਂ ਹੀ ਆਪਾਂ ਉਹਦੀ ਵੀ ਲੰਬਾਈ ਕੱਟ ਕੇ ਇਹ ਵੀ ਚੈੱਕ ਕਰਨੀ ਆਪਾਂ। ਦੇਖੋ ਹੁਣ ਜਿੰਨੀ ਟੋਟਲ ਲੰਬਾਈ ਕਿੰਨੀ ਆ ਗਈ ਆਪਣੀ, ਬਾਈ ਇੰਚ, ਤੇ ਬਾਈ ਹੀ ਆਪਾਂ ਇਹਦੀ ਕੱਟਾਂਗੇ। ਬਾਈ ਸਾਢੇ ਬਾਈ ਹੋ ਜਾਂਦੀ ਹੈ। ਵੱਧ ਭਰਾ ਲਾ ਲਈ ਦੀ, ਕਈ ਵਾਰੀ ਕਟਾਈ ਕਰਨਗੇ ਥੋੜ੍ਹੀ ਬਹੁਤੀ ਕਾਣ ਹੋ ਜਾਂਦੀ ਹੈ, ਇਸ ਕਰਕੇ ਆ ਸਿੱਧੀ ਕਮੀਜ਼ ਦੇ ਲੈਂਥ ਦੇ ਹਿਸਾਬ ਨਾਲ ਆ ਗਈ ਉੱਥੋਂ ਤੱਕ ਇਹਦੀ ਕਟਾਈ ਕਰ ਲਈ। ਹੁਣ ਦੱਸਾਂਗੇ ਆਪਾਂ ਤੁਹਾਨੂੰ ਇਹ ਪਾਣੀ ਮਿਆਨੀ। ਇਸ ਤਰੀਕੇ ਆਪਾਂ ਹੁਣ ਬਾਜੂ ਦੀਆਂ ਮਿਆਨੀਆਂ ਕੱਟਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਵਰਕ ਕੀਤਾ ਹੋਇਆ ਬਰੋਬਰ ਕਰਕੇ ਕੱਪੜੇ ਨੂੰ, ਤੇ ਇੱਥੋਂ ਆਪਾਂ ਕਾਟ ਪਾ ਲਾਂਗੇ ਕਿ ਉਨੀ ਮਿਆਨੀ ਆਪਣੀ ਘੱਟ ਪਏਗੀ। ਕਾਟ ਪਾਵਾਂਗੇ ਆਪਾਂ ਇਸ ਤਰ੍ਹਾਂ, ਦੇਖੋ ਤਕਰੀਬਨ ਆਪਾਂ ਤਿੰਨ ਇੰਚ ਲਾ ਲਿਆ, ਕਿਉਂਕਿ ਇੱਧਰੋਂ ਕੱਪੜਾ ਵੱਧ ਘੱਟ ਆ। ਇਸ ਤਰੀਕੇ ਆਪਾਂ ਇਹਦੀ ਇੱਧਰੋਂ ਕਢਾਈ ਨਾਲ ਕਢਾਈ ਬਰੋਬਰ ਕਰਕੇ ਜੋ ਵੀ ਵੱਧ ਘੱਟ ਕੱਪੜਾ ਆਪਾਂ ਇੱਧਰ ਕਟਾਈ ਕਰ ਦਾਂਗੇ ਇਸ ਤਰ੍ਹਾਂ। ਇਹ ਆਪਣੀ ਕਟਾਈ ਹੋ ਗਈ। ਤੇ ਹੁਣ ਆਪਣੀ ਮੂਹਰੀ ਤਿਆਰ ਕਰਨੀ ਆਪਾਂ ਸਾਢੇ ਪੰਜ, ਤੇ ਇੱਧਰੋਂ ਦੇਖਾਂਗੇ ਆਪਾਂ ਕਿੰਨਾ ਕੱਪੜਾ। ਸਾਢੇ ਪੰਜ ਤਿਆਰ ਕਰਨੀ ਆਪਾਂ, ਸਾਢੇ ਛੇ ਰੱਖਦੇ ਹਾਂ, ਇੱਕ ਇੰਚ ਵੱਧ। ਬਾਕੀ ਵਰਕ ਦੇ ਹਿਸਾਬ ਨਾਲ ਵਰਕ ਇੱਧਰੋਂ ਟੇਢਾ ਹੋਇਆ ਹੋਇਆ, ਆਪਾਂ ਇਹਦੀ ਵਰਕ ਤੋਂ ਨੀਚੇ ਨੀਚੇ ਆਪਾਂ ਇੱਥੋਂ ਲੈ ਕੇ ਇੱਥੇ ਤੱਕ ਆਪਾਂ ਲੰਬਾਈ ਕੱਟਾਂਗੇ ਬਾਜੂ ਦੀ ਸੋਲਾਂ ਇੰਚ ਤੱਕ। ਜਿਹੜੀ ਮਿਆਨੀਆਂ ਕੱਟਣੀ ਨੇ ਆਪਾਂ ਬਾਜੂ ਦੀ ਲੰਬਾਈ ਵਾਸਤੇ, ਉਹ ਸੋਲਾਂ ਇੰਚ ਦੀ ਕੱਟਾਂਗੇ। ਸੋਲਾਂ ਇੰਚ ਵਾਸਤੇ ਆਪਾਂ ਕੋਲ ਹੁਣ ਕੱਪੜਾ ਬਚਿਆ ਹੋਇਆ ਵਾ।
ਇਸ ਤਰ੍ਹਾਂ ਕੱਪੜਾ ਜਿਹੜਾ ਪੁੱਜਿਆ ਆਪਣਾ, ਇਹਨੂੰ ਆਪਾਂ ਡਬਲ ਕਰ ਲੈਣਾ ਇਸ ਤਰੀਕੇ। ਡਬਲ ਕਰਨ ਤੋਂ ਬਾਅਦ ਆਪਾਂ ਸੋਲਾਂ ਇੰਚ ਦੀ ਨਿਸ਼ਾਨੀ ਲਾਵਾਂਗੇ ਲੰਬਾਈ ਵਾਸਤੇ। ਵੀ ਕਈ ਤੇ ਕੀ ਕਰਦੇ ਨੇ, ਮੈਨੀ ਇਸ ਤਰੀਕੇ ਪਾ ਦਿੰਦੇ ਨੇ ਚਾਰ ਤਹਿਵਾਂ ਕਰਕੇ, ਪਰ ਆਪਾਂ ਚਾਰ ਤਹਿਵਾਂ ਕਰਕੇ ਨਹੀਂ ਪਾਉਂਦੇ ਹੈਗੇ। ਉਹਦੇ ਨਾਲ ਇਸ ਤਰ੍ਹਾਂ ਕੱਪੜਾ ਘੱਟ ਲੱਗਦਾ, ਚਾਰ ਤਹਿਵਾਂ ਵਾਸਤੇ ਕੱਪੜਾ ਵੱਧ ਚਾਹੀਦਾ। ਹੁਣ ਤੇ ਕੱਪੜਾ ਜ਼ਿਆਦਾ, ਕਈ ਵਾਰੀ ਕੱਪੜਾ ਘੱਟ ਹੁੰਦਾ ਵਾ, ਇਸ ਕਰਕੇ ਆਹੀ ਤਰੀਕਾ ਸਹੀ ਰਹਿੰਦਾ ਮੈਨੀ ਪਾਉਣ ਦਾ। ਸੋਲਾਂ ਇੰਚ ਕਰ ਲਿਆ, ਇੱਧਰੋਂ ਆਪਾਂ ਬਰੋਬਰ ਕਰ ਲੈਣਾ ਪਹਿਲਾਂ ਹੀ, ਵੱਧ ਘੱਟੀ ਕਾਣ। ਇਸ ਤਰ੍ਹਾਂ ਸ਼ੇਪ ਮਿਲਾਣੀ ਆਪਾਂ ਕੋਨੇ ਨਾਲ, ਇੱਧਰ ਤਕੋਨਾ। ਇਸ ਤਰੀਕੇ ਆਪਾਂ ਕਟਾਈ ਕਰ ਦੇਣੀ। ਆ ਦੋ ਮੈਨੀਆਂ ਖੁੱਲੀਆਂ ਨੇ, ਦੋ ਜੁਆਇੰਟ ਨੇ, ਇਹਨਾਂ ਨੂੰ ਇਸ ਤਰੀਕੇ ਕਟਾਈ ਕਰ ਦੇਣਾ ਆਪਾਂ। ਮੇਨੀਆਂ ਨਾਲ ਅਟੈਚ ਕਰਨ ਵਾਸਤੇ ਜਿਹੜੇ ਸਿੱਧਾ ਪਾਸਾ ਵਾ, ਦੇਖੋ ਆ ਬਿਲਕੁਲ ਸਿੱਧਾ ਵਾ, ਇਹਨੂੰ ਬਾਜੂ ਨਾਲ ਅਟੈਚ ਕਰਨਾ। ਜਿਹੜੀ ਇਧਰ ਸ਼ੇਪ ਆ ਉਹ ਨੀਚੇ ਰੱਖਣੀ ਹਮੇਸ਼ਾ ਹੀ ਜਦੋਂ ਨਾਲ ਅਟੈਚ ਕਰਨੀ ਹੈ ਮੈਨੀਆਂ ਇਸ ਤਰ੍ਹਾਂ ਇਹ ਅਟੈਚ ਕਰਕੇ ਫਿਰ ਆਪਾਂ ਇੱਥੋਂ ਬਾਅਦ 'ਚ ਜਦੋਂ ਮੂਹਰੀ ਬਣਾਉਂਦੇ ਆ ਉਦੋਂ ਆਪਾਂ ਸ਼ੇਪ ਦਾ ਸਿੱਧੀ ਦੇ ਦਿੰਦੇ ਹਾਂ। ਜੇ ਇਧਰੋਂ ਵੱਧ ਹੋਵੇ ਕੱਪੜਾ ਤਾਂ ਇਸ ਤਰੀਕੇ ਆਪਾਂ ਫਿਰ ਇਹਦੀ ਕਾਟ ਪਾ ਲੈਂਦੇ ਹਾਂ। ਇੱਥੋਂ ਫਿਟਿੰਗ ਦੇ ਹਿਸਾਬ ਨਾਲ ਜਿੰਨੀ ਆਪਾਂ ਨੂੰ ਮੈਨੀ ਚਾਹੀਦੀ ਉਹਦੇ ਹਿਸਾਬ ਨਾਲ ਰੱਖ ਲੈਂਦੇ। ਜੇ ਚੌੜਾਈ ਜ਼ਿਆਦਾ ਵਾ ਤਾਂ ਇਸ ਤਰ੍ਹਾਂ ਕਟਾਈ ਕਰ ਲਈ। ਇਹ ਹੈਗਾ ਜੀ ਆਪਣੀ ਮਿਆਨੀਆਂ ਪਾਉਣ ਦਾ ਤਰੀਕਾ। ਹਮੇਸ਼ਾ ਫੈਂਸੀ ਸੂਟਾਂ ਦੇ ਵਿੱਚ ਤੇ ਤਕਰੀਬਨ ਮਿਆਨੀਆਂ ਪੈਂਦੀਆਂ ਹੀ ਨੇ ਜਿਨ੍ਹਾਂ ਦੇ ਸਾਈਡ ਤੇ ਕਢਾਈ ਲੱਗੀ ਹੁੰਦੀ ਹੈ। ਇਹ ਤੁਹਾਨੂੰ ਤਰੀਕਾ ਕਿਵੇਂ ਲੱਗਾ ਵੀਡੀਓ ਵਿੱਚ ਕਮੈਂਟ ਕਰਕੇ ਦੱਸਣਾ, ਜਿਹਨਾਂ ਨੂੰ ਨਹੀਂ ਪਤਾ ਅੱਗੇ ਵੀਡੀਓ ਨੂੰ ਸ਼ੇਅਰ ਕਰਨਾ। Okay, bye.